ਸਿੱਧੂ ਮੂਸੇਵਾਲੇ ਦੇ ਗ੍ਰਹਿ ਵਿਖੇ। ਹਾਂ, ਭਿੰਦਰ ਸਿੰਘ ਭਾਗੋ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਸਿੱਧੂ ਮੂਸੇ ਵਾਲੇ ਦੇ ਗ੍ਰਹਿ ਵਿਖੇ। ਆ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਿੱਧੀਆਂ ਤਸਵੀਰਾਂ ਉਹਨਾਂ ਦੀ ਹਵੇਲੀ ਦੀਆਂ। ਸਾਹਮਣੇ ਹਵੇਲੀ ਦਾ ਗੇਟ ਹੈ, ਆਹ ਗੇਟ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਬੜੀ ਵਧੀਆ ਕੋਠੀ ਬਣਾਈ ਹੋਈ ਹੈ, ਬਹੁਤ ਵਧੀਆ ਹਵੇਲੀ ਬਣਾਈ ਹੋਈ ਹੈ ਔਰ ਚੰਗੇ ਪੈਸੇ ਖਰਚੇ ਹੋਏ ਹੈ। ਵਧੀਆ ਹਵੇਲੀ ਜਿਹੜੀ ਹੈ, ਮੂੰਹ ਬੋਲਦੀ ਤਸਵੀਰ ਹੈ, ਬਹੁਤ ਹੀ ਵਧੀਆ ਤਸਵੀਰ ਹੈ, ਮੂੰਹ ਬੋਲਦੀ ਤਸਵੀਰ ਹੈ ਇਸ ਹਵੇਲੀ ਦੀ। ਔਰ ਅੰਦਰ ਤੇ ਵੀ ਦਿਖਾਵਾਂਗੇ, ਤੁਸੀਂ ਬਣੇ ਰਹੋ Shivalik TV Channel ਦੇ ਨਾਲ। ਇਹ ਹੈਗੀ ਜੀ ਸਿੱਧੂ ਮੂਸੇ ਵਾਲੇ ਦੀ ਕੋਠੀ, ਜਿਹਨੂੰ ਆਪਾਂ ਹਵੇਲੀ ਵੀ ਕਹਿ ਦਿੰਦੇ ਆ ਔਰ ਕੋਠੀ ਵੀ ਕਹਿ ਦਿੰਦੇ ਆ। ਲਗਭਗ ਹੋਊਗੀ ਕੋਈ ਕਿੱਲੇ ਕੁ ਦੇ ਵਿੱਚ ਨੂੰ ਹੋਊ।
ਇੱਥੇ ਤਾਂ ਅਸੀਂ ਅੰਦਰ ਜਾਣਾ ਚਾਹੁੰਦੇ ਸੀ, ਪਰ ਅੰਦਰ ਜਾਣਾ ਵਾਜਬ ਨਹੀਂ ਬਣਿਆ, ਕਿਉਂਕਿ ਸਿਕਿਉਰਿਟੀ ਜ਼ਿਆਦਾ, ਸਟ੍ਰਿਕਟਨੈਸ ਬਹੁਤ ਹੈ ਔਰ ਅੰਦਰ ਜਾਣ ਦੀ ਆਗਿਆ ਨਹੀਂ। ਲਓ ਜੀ, ਆਹ ਹੈ ਟਰੈਕਟਰ 3630 ਹਾਲੈਂਡ ਸਪੈਸ਼ਲ ਐਡੀਸ਼ਨ, ਜੋ ਕਿ ਸਿੱਧੂ ਮੂਸੇਵਾਲੇ ਦਾ ਸ਼ੌਕ ਸੀਗਾ।
ਹੈਗੀ ਹੈ ਜੀ ਗੱਡੀ ਬੁਲਟ ਪ੍ਰੂਫ, ਜਿਹੜੀ ਆਪਣੇ ਵੱਲੋਂ ਤਿਆਰ ਕੀਤੀ ਗਈ ਸੀ, ਪਰ ਉਸ ਦਿਨ ਇਹ ਗੱਡੀ ਨਹੀਂ ਲੈ ਕੇ ਗਏ। ਆਹ ਗੱਡੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਦਿਨ ਘਟਨਾ ਵਾਪਰੀ ਹੈ, ਇਹ ਗੱਡੀ ਸੀਗੀ। PB 65 Mohali ਦਾ ਨੰਬਰ ਹੈ ਇਹ। ਗੱਡੀਆਂ ਦੇ ਲਗਭਗ ਮੋਹਾਲੀ ਦੇ ਨੰਬਰ ਹੈ। ਆਹ ਵੀ ਗੱਡੀ ਦਾ ਮੋਹਾਲੀ ਦਾ ਨੰਬਰ ਹੈ। ਆਹ ਮੋਟਰਸਾਈਕਲ ਹੈ। ਆਹ ਹੈਗੇ ਇੰਪਲੀਮੈਂਟ, ਖੇਤਾਂ ਦੇ ਇੰਪਲੀਮੈਂਟਸ ਹੈ, ਠੀਕ ਹੈ। ਇਹ ਅੱਗੇ ਢੋਲ ਹੈ ਕਣਕ ਦੇ। ਘਰ ਵਿੱਚ ਕੋਈ ਸਾਨੂੰ ਦਿਖਿਆ ਨਹੀਂ, ਨਹੀਂ ਤਾਂ ਕਿਸੇ ਘਰਦਿਆਂ ਨਾਲੇ ਫੋਟੋ ਖਿਚਾਉਂਦੇ। ਆਹ ਟਰਾਲੀ ਹੈ, ਟਰਾਲੀ ਦੇ ਨਾਲ ਇੰਪਲੀਮੈਂਟਸ ਦਿਖਾਏ ਵੇ ਸਾਰੇ।
ਉਹ ਜੀ, ਆਹ ਲਿਖਿਆ ਵਾ ਲੱਖਾ ਭਲਾਈਆਣਾ ਕੋਈ ਗੀਤਕਾਰ ਹੈ, ਉਸ ਗੀਤਕਾਰ ਨੇ ਸਿੱਧੂ ਮੂਸੇ ਵਾਲੇ ਬਾਰੇ ਬੜਾ ਸੋਹਣਾ ਲਿਖਿਆ ਹੋਇਆ, ਤੁਸੀਂ ਪੜ੍ਹ ਵੀ ਸਕਦੇ ਆ। ਸੋ ਅਸੀਂ ਇਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਬਹੁਤ ਹੀ ਵਧੀਆ ਲਿਖਿਆ ਹੈ ਲੱਖਾ ਭਲਾਈਆਣਾ। ਸੋ ਅਸੀਂ ਵੀ ਉੱਥੇ ਘਰਾਂ ਗਏ ਵੇ ਹੈ, ਘਰ ਗਏ ਜਾ ਕੇ ਅਸੀਂ ਇਹ ਸਾਰਾ ਕੁਛ ਵੀਡੀਓ ਬਣਾਈ ਹੈ। ਇਸ ਤਰ੍ਹਾਂ ਕੁਝ ਲੱਖਾ ਭਲਾਈਆਣੇ ਨੇ ਲਾਈਨਾਂ ਲਿਖੀਆਂ, ਸ਼ੁਭਦੀਪ ਸਿੱਧੂ ਮੂਸੇਵਾਲਾ ਪਿੰਡ ਆ ਗਿਆ, ਬੱਦਲਾਂ ਲਕੋਇਆ ਚੰਨ ਫੇਰ ਛਾ ਗਿਆ, ਮਾਪਿਆਂ ਨੂੰ ਬੜਾ ਹੀ ਪਿਆਰ।
ਲੱਖਾ ਭਲਾਈ ਵਾਲੇ ਨੇ ਲਿਖਿਆ ਇਹਦੇ ਬਾਰੇ।
ਆਹ ਦੋ ਫੋਟੋਆਂ ਦਾਸ ਨੂੰ ਮੌਕਾ ਮਿਲਿਆ, ਆਦਮ ਕੱਦ ਫੋਟੋਆਂ ਏ ਬੜੀਆਂ ਸੋਹਣੀਆਂ ਸਿੱਧੂ ਮੂਸੇਵਾਲੇ ਦੀਆਂ, ਇੱਕ ਇੱਧਰਲੇ ਪਾਸੇ ਹੈ, ਇੱਕ ਆਹ ਦੂਜੇ ਪਾਸੇ ਹੈ। ਸੋ ਦਾਸ ਨੂੰ ਸਮਾਂ ਮਿਲਿਆ ਨਾਲ ਫੋਟੋ ਖਿਚਾਉਣ ਦਾ, ਉਹ ਮੈਂ ਤੁਹਾਡੇ ਸਨਮੁਖ ਕਰ ਰਿਹਾ ਹਾਂ ਮੂਸੇ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਸਿੱਧੂ ਮੂਸੇ ਵਾਲੇ ਦੇ ਘਰ ਵਿਖੇ, ਜਿੱਥੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਹਨਾਂ ਦੀ ਮਸ਼ੀਨਰੀ, ਉਹਨਾਂ ਦੇ ਟਰੈਕਟਰ। ਆਹ ਸਾਰੇ ਦੇਖੋ, ਆਹ ਟਰੈਕਟਰ ਉਹਨਾਂ ਦੇ ਸਾਰੇ ਦਿਖਾ ਰਿਹਾ ਮੈਂ ਤੁਹਾਨੂੰ, ਠੀਕ ਹੈ। ਇਹ ਆਹ ਟਰੈਕਟਰ ਹੈ ਝੋਟਾ, ਆਹ ਦੇਖੋ ਲਿਖਿਆ ਝੋਟਾ, ਆਹ ਹੈਗਾ ਹੈ, ਹੈ ਕੋਈ ਹੋਰ। ਦੇਖੋ, ਇਹ ਸ਼ੌਂਕ ਸਨ ਉਹਨਾਂ ਦੇ, ਉਹਨਾਂ ਨੇ ਆਪਣੇ ਸ਼ੌਂਕ ਨੂੰ ਬਰਕਰਾਰ ਰੱਖਿਆ ਸੀਗਾ। ਸੋ ਇਹ ਤੁਹਾਨੂੰ ਅਸੀਂ ਸਿੱਧੀਆਂ ਤਸਵੀਰਾਂ ਆਪਣੇ Shivalik TV Channel ਤੋਂ ਦਿਖਾ ਰਹੇ ਹਾਂ, ਠੀਕ ਆ। ਆਹ ਜੀਪ ਰੱਖੀ ਵੀ ਉਹਨਾਂ ਨੇ, ਆਹ ਜੀਪ ਹੈ, ਜੀਪ ਦੇ ਨਾਲ ਆਹ ਗੱਡੀ ਹੈ ਦੂਸਰੀ ਬੜੀ ਗੱਡੀ, ਆਹ ਬੜੀ ਗੱਡੀ ਹੈ, ਠੀਕ ਹੈ। ਆਹ ਉਹ ਗੱਡੀ ਹੈ ਜਿਸ ਦਿਨ ਘਟਨਾ ਵਾਪਰੀ ਹੈ, ਇਹੀ ਗੱਡੀ ਸੀ ਜਿਸ ਦਿਨ ਘਟਨਾ ਵਾਪਰੀ ਹੈ। ਸੋ ਇਹ ਤੁਹਾਨੂੰ ਅਸੀਂ ਸਿੱਧੀਆਂ ਤਸਵੀਰਾਂ ਆਪਣੇ ਚੈਨਲ ਤੋਂ ਦਿਖਾ ਰਹੇ ਹਾਂ ਸਿੱਧੂ ਮੂਸੇਵਾਲੇ ਦੇ ਘਰੋਂ। ਸੋ ਹੋਰ ਵੀ ਤਸਵੀਰਾਂ ਦਿਖਾਵਾਂਗੇ।
ਸੋ ਆਹ ਦੋਨੇ ਟਰੈਕਟਰ ਹੈ ਕੋਈ ਹੋਰ ਕੁਐਸਚਨ ਮਾਰਕ ਲੱਗੇ ਹੋਏ ਆ। ਇਹ ਸਿੱਧੂ ਮੂਸੇ ਵਾਲੇ ਦੇ ਚੜ੍ਹਦੀ ਕਲਾ ਦਾ ਪ੍ਰਤੀਕ ਨੇ, ਸ਼ੌਕ ਦਾ ਪ੍ਰਤੀਕ ਨੇ। ਸੋ ਇਸ ਤਰ੍ਹਾਂ ਦੇ ਉਹਨਾਂ ਦੇ ਸ਼ੌਂਕ ਸਨ, ਉਹਨਾਂ ਨੇ ਆਪਣੇ ਸ਼ੌਂਕ ਪਾਲੇ ਹੋਏ ਤੇ ਬਹੁਤ ਸਾਰੇ ਉਹਨਾਂ ਕੋਲ ਟਰੈਕਟਰ ਹੈ, ਉਹਨਾਂ 'ਤੇ ਟਰੈਕਟਰਾਂ 'ਤੇ ਆਪਣੇ ਮਨ ਦੀ ਗੱਲ ਉਹਨਾਂ ਨੇ ਲਿਖੀ ਹੋਈ ਹੈ। ਸੋ ਬਹੁਤ ਦੁੱਖ ਹੁੰਦਾ ਹੈ ਜਦੋਂ ਚੜ੍ਹਦੀ ਉਮਰ ਦੇ ਵਿੱਚ ਇਸ ਤਰ੍ਹਾਂ ਦੇ ਕਲਾਕਾਰ ਪੰਜਾਬੀ ਸਮਾਜ ਤੋਂ, ਵਿਸ਼ਵ ਤੋਂ, ਯਾਨੀ ਕਿ ਪੂਰੀ ਦੁਨੀਆ ਤੋਂ ਚਲੇ ਜਾਣਾ ਇੱਕ ਬਹੁਤ ਬੜਾ ਦੁੱਖ ਹੁੰਦਾ ਹੈ। ਆਹ ਦੂਸਰਾ ਟਰੈਕਟਰ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਬਈ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਕਿਸ ਤਰ੍ਹਾਂ ਦਾ ਸਮਾਂ ਆ ਜਾਣਾ। ਸੋ ਇਹ ਸਾਰੇ ਜਿਹੜੇ ਟਰੈਕਟਰ ਹੈ ਔਰ ਕਾਰਾਂ, ਇਹ ਉਹਨਾਂ ਦੇ ਚੜ੍ਹਦੀ ਕਲਾ ਦਾ ਪ੍ਰਤੀਕ ਆ। ਫਲੈਗ ਵੀ ਲੱਗਿਆ ਹੋਇਆ, ਇੱਕ ਫਲੈਗ ਦਾ ਜੋ ਡੰਡਾ ਵੀ ਹੈਗਾ ਨਿਸ਼ਾਨ ਸਾਹਿਬ ਦਾ, ਉਹ ਵੀ ਮਤਲਬ ਫਲੈਗ ਲਾਉਣ ਵਾਸਤੇ ਤਿਆਰੀ ਵੀ ਲਾ ਸਕਦੇ ਹਾਂ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਦੇ ਸ਼ੌਂਕ ਸਨ। ਸੋ ਬਹੁਤ ਦੁੱਖ ਹੁੰਦਾ ਜਦੋਂ ਇਸ ਤਰ੍ਹਾਂ ਦੇ ਕਲਾਕਾਰ ਚਲੇ ਜਾਣ। ਇਹ ਸਿੱਧੂ ਮੂਸੇਵਾਲੇ ਦਾ ਸਟੈਚੂ ਲਗਭਗ ਕੋਈ 1.5-2 ਵਿੱਘੇ ਜ਼ਮੀਨ ਦੇ ਵਿੱਚ, ਜਾਣੀ ਕਿ ਇਹਨਾਂ ਦੀ ਆਪਣੀ ਜ਼ਮੀਨ ਹੈ, ਘਰ ਦੀ ਜ਼ਮੀਨ ਦੇ ਵਿੱਚ ਹੀ ਬਣਾਇਆ ਗਿਆ ਹੈ। ਉੱਪਰ ਵੱਡੀ ਫੋਟੋ ਹੈ ਅਤੇ ਸਾਈਡ 'ਤੇ ਛੋਟੀ ਫੋਟੋ ਹੈ। ਸੋ ਸਾਨੂੰ ਸਬੱਬ ਮਿਲਿਆ, ਅਸੀਂ ਤਲਵੰਡੀ ਸਾਬੋ ਤੋਂ ਵਾਪਸ ਆ ਰਹੇ ਸਾਂ, ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਿੱਧੀਆਂ ਤਸਵੀਰਾਂ। ਕੋਈ 1.5-2 ਵਿੱਘੇ ਦੇ ਵਿੱਚ ਇਹ ਬਣਿਆ ਹੋਇਆ ਹੈ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਕਮੈਂਟ ਜ਼ਰੂਰ ਦਿਓ। ਬਹੁਤ।